22-27 ਦੀ ਦਰਮਿਆਨੀ ਰਾਤ ਨੂੰ ਪਿੰਡ ਫਰੋਜ਼ ਰੋਲੀਆਂ ਬਜ਼ੁਰਗ ਪੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਇਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਚਖਮੀ ਕਰਕੇ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀ ਅੰਟਰੀ ਇਸ ਮੁਕੱਦਮਾ ਸੀਗਾ ਇਹ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਫਾਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਦੇ ਨਾਂ ਤਾਂ ਡੇ ਮੈਂ ਸਾਹਮਣੇ ਦੱਸਦਾ ਜੀ ਇੱਕ ਤੇ ਹੈਗਾ ਜੀ ਲਟਾ ਪਿੰਡ ਤੋਂ ਜਗਤਾਰ ਸਿੰਘ ਜੱਗਾ ਔਰ ਇੱਕ ਸਾਜਨ ਆ ਇੱਕ ਮਨੀ ਇਹਦੇ ਵਿੱਚ ਮੇਨ ਬੰਦਾ ਆ ਉਹ ਮਨੀ ਆ ਦੋ ਬੰਦੇ ਆ ਕੇ ਜਿਹੜੇ ਉਹ ਲਟਾ ਪਿੰਡ ਦੇ ਹੈਗੇ ਆ ਇੱਕ ਪਿੰਡ ਖੈਰਾਬਾਦ ਵੱਡਾ ਪਿੰਡ ਪਿੰਦਾ ਜੀ ਉਹਨਦੇ ਹਥਿਆਰਾਂ ਦਿੱਤੇ ਇੰਨਾ ਬੰਦਿਆਂ ਦੇ ਕੋਲੋਂ ਮਾਰੂਥਿਆ ਇੱਕ ਪਿਸਤਲ ਆ ਪੀਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਸਾਡੀ ਸੇਤ ਟੋਲੇ ਇਹਦਾ ਵੇਟਿਆ ਇਹਦੇ ਵਿੱਚ ਜੇ ਇਹਨਾਂ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਦੇ ਸਾਹਮਣੇ ਜੇ ਨਹੀਂ ਰੱਖ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਦੇ ਵਿੱਚ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਮ ਆਉਂਦੇ ਜਗਦਾਰ ਜੱਗੇ ਦੇ ਜਿਹੜਾ ਲੱਟਾ ਬਿੰਡ ਤੋਂ ਹੈਗਾ ਉਸਤੇ ਪਰਚਾ ਹੈਗਾ ਦੁਆਰਦਾਨ ਦੇ ਵਿੱਚ ਜਿਹੜੀ ਬਲੈਰੋ ਗੱਡੀ ਵਰਤੀ ਆ ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂਥਿਆ ਇਹਨਾਂ ਦੇ ਕੋਲ ਸੀਗੇ ਉਹ ਸਾਰੇ ਅਸੀਂ ਇਸ ਰਕੜਾ ਸੀਗਾ ਅਸੀਂ ਰਿਕਵਰ ਕਰ ਲੈਂਦਾ ਆ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਉਹ ਵੀ ਕੋ ਚਾ ਪੰਜ ਟੋਲੇ ਦੀ ਦਾਸ ਤੇ ਆ ਜਿਹੜਾ ਸੈਫਾਂਟੀ ਸੀਗਾ ਉਹਨੂੰ ਅਸੀਂ ਅਜਾ ਰਾਉਂਡ ਅਪ ਕਰਕੇ ਮੁਦਕੋਰ ਕਬਰੀ ਕਰਾਂਗੇ